ਮੀਟਿੰਗ ਜਿਹੜੀ ਆ, ਫੁੱਲ ਕਮਿਸ਼ਨ ਮੀਟਿੰਗ ਹੋਈ ਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਕੋਲ ਐਕਸ ਆਫੀਸ਼ੀਓ ਮੈਂਬਰ ਕਮਿਸ਼ਨ ਦੇ ਡਾਇਰੈਕਟਰ ਸਥਾਨਕ ਸਰਕਾਰਾਂ ਮਾਨਯੋਗ ਸ਼੍ਰੀ ਕੁਲਵੰਤ ਸਿੰਘ ਜੀ ਔਰ ਪੰਜਾਬ ਪੁਲਿਸ ਤੋਂ ਸਪੈਸ਼ਲ ਡੀਜੀਪੀ ਮਾਨਯੋਗ ਸ਼੍ਰੀ ਰਾਏ ਸਾਹਿਬ ਔਰ ਸਾਡੇ ਕਮਿਸ਼ਨ ਦੇ ਮੈਂਬਰ ਮਾਨਯੋਗ ਗੁਰਪ੍ਰੀਤ ਸਿੰਘ ਇੱਟਾਂਵਾਲੀ ਸਾਹਿਬ, ਸ਼੍ਰੀ ਰੁਪਿੰਦਰ ਸੀਤਲ ਜੀ, ਮਾਨਯੋਗ ਸ਼੍ਰੀ ਗੁਲਜ਼ਾਰ ਸਿੰਘ ਜੀ ਬੌਬੀ ਸਾਹਿਬ ਔਰ ਸਾਡਾ ਸਮੁੱਚਾ ਸਟਾਫ, ਮਾਨਯੋਗ ਸਾਡੇ ਸੈਕਟਰੀ ਸਾਹਿਬ ਡਾਕਟਰ ਨਾਈਨ ਜੱਸਲ ਜੀ ਔਰ ਵੈਲਫੇਅਰ ਤੋਂ ਸਾਡੇ ਸਾਥੀ ਐਡੀਸ਼ਨਲ ਸੈਕਟਰੀ ਮਾਨਯੋਗ ਸ਼੍ਰੀ ਰਵਿੰਦਰ ਜੀ ਔਰ ਸੁਰ ਸਾਗਰ ਸਾਹਿਬ। ਸਤਿਕਾਰਯੋਗ ਪੰਜਾਬੀਓ, ਇਹ ਕਮਿਸ਼ਨ ਦੀ ਬੜੇ ਸਾਲਾਂ ਬਾਅਦ ਮੀਟਿੰਗ ਹੋਈ ਆ। ਪੰਜਾਬ ਸਰਕਾਰ ਦਾ ਇਸ ਗੱਲ ਲਈ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। 2019 ਦੇ ਵਿੱਚ ਆਖਰੀ ਵਾਰ ਮੀਟਿੰਗ ਹੋਈ ਸੀ ਔਰ ਅਸੀਂ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪੰਜਾਬ ਦੇ ਅਨੁਸੂਚਿਤ ਜਾਤੀ ਵਰਗਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ ਸੁਹਿਰਦ ਹਾਂ ਔਰ ਉਸੇ ਲੜੀ ਦੇ ਵਿੱਚ ਅੱਜ ਅਸੀਂ ਪੰਜਾਬ ਪੁਲਿਸ ਦੇ ਨਾਲ, ਵਿਭਾਗ ਦੇ ਨਾਲ ਬਕਾਇਦਾ ਤੌਰ ਤੇ ਇਹ ਡਿਸਕਸ ਕੀਤਾ। ਮੈਂ ਦੱਸਿਆ ਸੀ ਕਿ ਪਿਛਲੇ ਦਿਨੀਂ ਮਾਨਯੋਗ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਅਸੀਂ ਸਟੇਟ ਲੈਵਲ ਤੋਂ ਨੋਡਲ ਅਫਸਰ ਸਪੈਸ਼ਲ ਡੀਜੀਪੀ ਸ਼੍ਰੀ ਨਰੋਸ਼ ਅਰੋੜਾ ਜੀ ਵਿਭਾਗ ਵੱਲੋਂ ਅਪੁਆਇੰਟ ਕੀਤੇ ਗਏ ਸੀ। ਅੱਜ ਅਸੀਂ ਇਸ ਮੀਟਿੰਗ ਦੇ ਵਿੱਚੋਂ ਇੱਕ ਨਵੀਂ ਗੱਲ ਇਹ ਕੱਢੀ ਆ ਕਿ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਵਿਭਾਗ ਵੱਲੋਂ ਹਰ ਜ਼ਿਲ੍ਹਾ ਪੱਧਰ ਦੇ ਉੱਤੇ ਕਮਿਸ਼ਨ ਨੂੰ, ਚੇਅਰਮੈਨ ਕਮਿਸ਼ਨ ਨੂੰ ਰਿਲੇਟ ਕਰਦੇ, ਅਨੁਸੂਚਿਤ ਜਾਤੀ ਵਰਗਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਦੇ ਹੋਏ ਵਿਸ਼ੇਸ਼ ਤੌਰ ਤੇ ਨੋਡਲ ਅਫਸਰ ਨਿਯੁਕਤ ਕੀਤੇ ਜਾਣਗੇ। ਅਸੀਂ ਵਿਭਾਗ ਨੂੰ, ਪੰਜਾਬ ਪੁਲਿਸ ਵਿਭਾਗ ਨੂੰ ਇਹ ਸੁਝਾਅ ਦਿੱਤਾ ਆ ਕਿ ਉਹ ਐਸਪੀ ਪੱਧਰ ਦੇ ਅਧਿਕਾਰੀ ਇੱਕੋ ਜਿਹੇ ਰੈਂਕ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਿਯੁਕਤ ਕੀਤੇ ਜਾਣ। ਇਸੇ ਤਰ੍ਹਾਂ ਦੇ ਨਾਲ ਇੱਕ ਹੈਲਪਲਾਈਨ ਜਿਹੜੀ ਆ, ਜਿਹਦੇ ਤੇ ਸਪੈਸ਼ਲ ਸ਼ਡਿਊਲ ਕਾਸਟ ਭਾਈਚਾਰਿਆਂ ਦੇ ਜਿਹੜੇ ਫੋਨ ਕਾਲ ਹੈ, ਐਟਰੋਸਿਟੀ ਨਾਲ ਸੰਬੰਧਿਤ, ਅਤਿਆਚਾਰ ਨਾਲ ਸੰਬੰਧਿਤ, ਜਿੱਥੇ ਤੇਜ਼ੀ ਨਾਲ ਸੁਣਵਾਈ ਹੋ ਸਕੇ, ਇਹ ਵੀ ਵਿਭਾਗ ਨੂੰ ਅਸੀਂ ਸੁਝਾਅ ਦਿੱਤਾ ਆ। ਮੈਨੂੰ ਲੱਗਦਾ ਕਿ ਉਹਦੇ ਤੇ ਬੜੀ ਜਲਦੀ ਜਿਹੜੀ ਆ ਡਿਪਾਰਟਮੈਂਟ ਜਿਹੜਾ ਉਹ ਕਾਰਵਾਈ ਕਰੇਗਾ। ਇਸੇ ਤਰ੍ਹਾਂ ਦੇ ਨਾਲ ਸੁਰੱਖਿਆ ਦੇ ਮਾਮਲਿਆਂ ਦੇ ਉੱਤੇ ਲੈ ਕੇ ਅਸੀਂ ਇਹ ਸਵਾਲ ਖੜ੍ਹਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਕਿੰਨੇ ਅਨੁਸੂਚਿਤ ਜਾਤੀ ਵਰਗਾਂ ਦੇ ਪ੍ਰੋਮੀਨੈਂਟ ਪਰਸਨੈਲਿਟੀਜ਼ ਨੇ, ਪੋਲੀਟੀਕਲ ਲੀਡਰਸ ਨੇ ਜਾਂ ਡੇਰੇ ਨੇ, ਜਿਨ੍ਹਾਂ ਨੂੰ ਪੁਲਿਸ ਸੁਰੱਖਿਆ ਮੁਹੱਈਆ ਕਰਾਈ ਹੈ। ਹਾਲਾਂਕਿ ਡਿਪਾਰਟਮੈਂਟ ਦੇ ਕੋਲ ਜਾਤੀ ਵਾਈਜ਼ ਦਾ ਡਾਟਾ ਹੈ ਨਹੀਂ, ਲੇਕਿਨ ਫਿਰ ਵੀ ਅਸੀਂ ਸ਼੍ਰੀ ਖੁਰਾਲਗੜ੍ਹ ਸਾਹਿਬ ਲਈ ਵਿਸ਼ੇਸ਼ ਤੌਰ ਤੇ ਤਪਸਥਾਨ ਡੇਰੇ ਬਾਰੇ ਔਰ ਚੰਨ ਸ਼ੋਹ ਗੰਗਾ ਬਾਰੇ ਸੁਰੱਖਿਆ ਇੰਤਜ਼ਾਮਾਂ ਦਾ ਸੁਝਾਅ ਦਿੱਤਾ। ਉੱਥੇ ਹੀ ਬਲਾਚੌਰ ਇਲਾਕੇ ਦੇ ਵਿੱਚ ਜਿਹੜੇ ਸ਼੍ਰੀ ਆਚਾਰੀਆ ਨੰਦ ਜੀ ਸਾਡੇ ਡੇਰਾ ਮੁਖੀ ਆ, ਉੱਥੇ ਭੂਰੀ ਵਾਲੇ ਸੰਪਰਦਾਇ ਆ, ਉਹਨਾਂ ਦੇ ਦੋ ਡੇਰੇ ਝਾਂਡੀਆਂ ਔਰ ਮੁੱਲਾਂਪੁਰ ਦਾਖਾ, ਉੱਥੇ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਸੁਝਾਅ ਜਿਹੜਾ ਦਿੱਤਾ ਹੈ ਕਿ ਕਿਰਪਾ ਕਰਕੇ ਉਹਨਾਂ ਨੂੰ ਤੁਰੰਤ ਜਿਹੜਾ ਉੱਥੇ ਪਿਛਲੇ 3 ਸਾਲਾਂ 'ਚ ਤਿੰਨ ਚਾਰ ਘਟਨਾਵਾਂ ਚੋਰੀ ਦੀਆਂ, ਡਾਕੇ ਦੀਆਂ ਔਰ ਹੋਣੀਆਂ ਜਿਹੜੀਆਂ ਘਟੀਆਂ ਆ। ਇਸੇ ਤਰ੍ਹਾਂ ਨਾਲ ਲੋਕਲ ਗਵਰਨਮੈਂਟ ਬਾਡੀ ਸਾਡੇ ਕੋਲ ਬੈਠੇ ਆ ਡਾਇਰੈਕਟਰ ਸਾਹਿਬ, ਇਹਨਾਂ ਨਾਲ ਅਸੀਂ ਇਹ ਗੱਲ ਚਰਚਾ 'ਚ ਲਿਆਂਦੀ ਆ ਔਰ ਫੈਸਲਾਕੁਨ ਸਥਿਤੀ ਤੇ ਪਹੁੰਚਾਈਏ ਕਿ ਜਿਹੜੇ ਕਰਮਚਾਰੀ, ਸਫਾਈ ਕਰਮਚਾਰੀ ਡਿਊਟੀ ਦੌਰਾਨ ਮੌਤ ਹੋ ਗਈ ਆ, ਉਹਨਾਂ ਚੋਂ ਕਿੰਨਿਆਂ ਦੇ ਪਰਿਵਾਰਾਂ ਨੂੰ ਆਪਾਂ ਨੌਕਰੀ ਦਿੱਤੀ ਆ, ਉਹ ਡਾਟਾ ਕਢਵਾਇਆ ਆ। ਜਿਹੜੇ ਬਾਕੀ ਰਹਿ ਗਏ ਆ, ਉਹਦੇ ਤੇ ਅਸੀਂ ਜਾਂਚ ਪੜਤਾਲ ਆਪਣੀ ਕਮਿਸ਼ਨ ਵੱਲੋਂ ਅਗਲੀ ਸ਼ੁਰੂ ਕਰ ਦਿੱਤੀ ਔਰ ਸਮਾਂ ਨਿਯਤ ਕਰ ਦਿੱਤਾ ਹੈ। ਇਸੇ ਤਰ੍ਹਾਂ ਬਾਬਾ ਸਾਹਿਬ ਅੰਬੇਡਕਰ ਦੇ ਭਵਨ, ਪੰਜਾਬ ਦੇ ਵਿੱਚ ਪੰਜ ਜ਼ਿਲ੍ਹੇ ਇਹੋ ਜਿਹੇ ਆ ਜਿੱਥੇ ਅੱਜ ਤੱਕ ਭਵਨ ਨਹੀਂ ਬਣਿਆ। ਜਿਵੇਂ ਬਰਨਾਲਾ, ਇੱਥੋਂ ਦੀ ਤਾਂ ਜ਼ਮੀਨ ਵੀ ਸਰਕਾਰ ਨੂੰ ਪ੍ਰਪੋਜ਼ਲ ਕਰਕੇ ਦਿੱਤੀ ਹੋਈ ਆ 2022 ਦੀ। ਅਸੀਂ ਇਹਦੇ ਤੇ ਐਕਸ਼ਨ ਲੈਣ ਦਾ ਤੁਰੰਤ ਸੁਝਾਅ ਦਿੱਤਾ ਡਿਪਾਰਟਮੈਂਟ ਨੂੰ। ਜ਼ਿਲ੍ਹਾ ਫਾਜ਼ਿਲਕਾ, ਅੱਜ ਤੱਕ ਵੀ ਉੱਥੇ ਅੰਬੇਡਕਰ ਭਵਨ ਨਹੀਂ ਹੈ। ਮਲੇਰਕੋਟਲਾ, ਉੱਥੇ ਅੱਜ ਤੱਕ ਅੰਬੇਡਕਰ ਭਵਨ ਨਹੀਂ ਹੈ। ਪਠਾਨਕੋਟ ਔਰ ਮੋਹਾਲੀ ਐਸਏਐਸ ਨਗਰ, ਇੱਥੇ ਵੀ ਅੰਬੇਡਕਰ ਭਵਨ ਨਹੀਂ ਹੈ। ਤਰਨਤਾਰਨ ਉਹ ਉਸਾਰੀ ਦੇ ਅਧੀਨ ਹੈ ਔਰ ਇਹਦੇ ਤੇ ਵੀ ਅਸੀਂ ਕਾਰਵਾਈ ਜਿਹੜੀ ਆ ਕਰਾਂਗੇ। ਔਰ ਡਾਕਟਰ ਅੰਬੇਡਕਰ ਇੰਸਟੀਚਿਊਟ ਜਿਹੜਾ ਮੋਹਾਲੀ ਆਈਐਸਪੀਸੀਐਸ ਲਈ, ਉਹਦੇ ਉੱਤੇ ਅਸੀਂ ਸੂ ਮੋਟੋ ਲਿਆ ਆ। ਉਹਦੇ ਤੇ ਪੰਜਾਬ ਸਰਕਾਰ ਬਹੁਤ ਸੁਹਿਰਦ ਹੈ ਕਿ ਸ਼ਡਿਊਲ ਕਾਸਟ ਭਾਈਚਾਰੇ ਦੇ ਜਿਹੜੇ ਬੱਚੇ ਆ, 40-40 ਸੀਟਾਂ ਆਈਐਸਪੀਸੀਐਸ ਦੀਆਂ ਉੱਥੇ ਹੈਗੀਆਂ ਆ, ਉਹਨਾਂ ਦੀ ਪੂਰੀ ਡਿਟੇਲ ਅਸੀਂ ਮੰਗ ਲਈ ਆ, ਉੱਥੋਂ ਦੀ ਸਥਿਤੀ, ਉੱਥੋਂ ਦੇ ਹੋਸਟਲ, ਉੱਥੋਂ ਦੇ ਕਮਰੇ, ਉੱਥੋਂ ਦੇ ਪ੍ਰਬੰਧ। ਔਰ ਇਸ ਸੰਬੰਧ ਦੇ ਵਿੱਚ ਅਸੀਂ 2 ਤਰੀਕ ਨੂੰ ਬਕਾਇਦਾ ਡਾਇਰੈਕਟਰ ਸਾਹਿਬ ਦੇ ਨਾਲ ਬੈਠਾਂਗੇ। ਇਸੇ ਤਰ੍ਹਾਂ ਫੇਕ ਸਰਟੀਫਿਕੇਟਾਂ ਦਾ ਮੁੱਦਾ ਅੱਜ ਵਿਚਾਰਿਆ ਗਿਆ। 85 ਕੰਪਲੇਂਟਸ 2006 ਤੋਂ 2024 ਤੱਕ ਵੈਲਫੇਅਰ ਡਿਪਾਰਟਮੈਂਟ ਦੇ ਕੋਲ ਪੈਂਡਿੰਗ ਨੇ ਔਰ 85 ਦੇ ਉੱਤੇ ਆਪਾਂ ਕਿਉਂ ਪੈਂਡਿੰਗ ਨੇ, ਕਿਆ ਕਾਰਨ ਹੈ, ਇਹ ਪੂਰੀ ਰਿਪੋਰਟ ਵਿਸਤਾਰ ਸਹਿਤ ਕਮਿਸ਼ਨ ਵੱਲੋਂ ਮੰਗੀ ਗਈ ਹੈ। ਇਸੇ ਤਰ੍ਹਾਂ ਨਾਲ ਐਸਸੀ ਐਸਟੀ ਐਕਟ ਦਾ ਜਦੋਂ ਪਰਚਾ ਦਰਜ ਹੁੰਦਾ ਆ, ਕਾਨੂੰਨ ਦੇ ਅਨੁਸਾਰ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਆ। ਉਸ ਮੁਆਵਜ਼ੇ ਦੇ ਸੰਬੰਧੀ ਅਸੀਂ ਇੱਕ ਰਿਪੋਰਟ ਮੰਗਾਈ ਆ, ਜਿਹੜੀ ਕਿ ਇਹਨੂੰ ਹੋਰ ਵਿਸਥਾਰ ਦੇਣ ਦੇ ਲਈ 2 ਤਰੀਕ ਨੂੰ ਇਹਦੇ ਤੇ ਵੀ ਅਸੀਂ ਸਮਾਂ ਨਿਯਤ ਕੀਤਾ ਆ। ਉਹ ਸਾਰੇ ਰਿਲੀਫ ਫੰਡ ਔਰ ਰਿਲੀਫ ਫੰਡ ਕਿੰਨੇ ਐਸਸੀ ਐਕਟ ਦਰਜ ਹੋਣ ਤੋਂ ਬਾਅਦ ਮਿਲਦੇ ਆ, ਉੱਤੇ ਬਕਾਇਦਾ ਜਾਗਰਤੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਵੱਲੋਂ ਇਦਾਂ ਦਾ ਅਸੀਂ ਪ੍ਰਬੰਧ ਕਰਾਂਗੇ। ਇੱਕੋ ਹੀ ਲਕਸ਼ ਹੈ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਔਰ ਕਮਿਸ਼ਨ ਦੀਆਂ ਮੀਟਿੰਗਾਂ ਦਾ ਕਿ ਇਹਦੇ ਤੇ ਅਸੀਂ ਅਨੁਸੂਚਿਤ ਜਾਤੀ ਵਰਗਾਂ ਨੂੰ ਛੇਤੀ ਤੋਂ ਛੇਤੀ ਇਨਸਾਫ ਦਵਾ ਸਕੀਏ। ਇਸੇ ਲੜੀ 'ਚ ਆਖਰੀ ਗੱਲ ਕਿ ਜਿਹੜਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ, ਵੈਲਫੇਅਰ ਵਿਭਾਗ ਨੇ ਪੰਜਾਬ ਸਰਕਾਰ ਦੀ ਰਿਪੋਰਟ ਕਮਿਸ਼ਨ ਅੱਗੇ ਰੱਖੀ ਆ ਕਿ 2020 ਤੋਂ ਲੈ ਕੇ 2024 ਤੱਕ ਦੇ ਸਾਰੇ ਬਕਾਏ ਨਿਲ ਕਰ ਦਿੱਤੇ ਗਏ ਆ। ਇੱਕ ਵੀ ਸੰਸਥਾ ਇਹ ਨਹੀਂ ਕਹਿ ਸਕਦੀ, ਜੋ ਵੈਲਫੇਅਰ ਡਿਪਾਰਟਮੈਂਟ ਦੀ ਰਿਪੋਰਟ ਸਾਡੇ ਕੋਲ ਆਈ ਆ, ਕਿ ਕਿਸੇ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਬਕਾਇਆ ਰਹਿੰਦਾ ਹੋਵੇ। ਲੇਕਿਨ ਇੱਕ ਹੋਰ ਗੱਲ ਨਿਕਲ ਕੇ ਆਈ ਹੈ, 17, 18, 19, ਇਹ 'ਚ ਜਿਹੜੀ ਕੇਂਦਰ ਸਰਕਾਰ ਦੇ ਨਾਲ 60-40 ਦੀ ਭਾਗੀਦਾਰੀ ਹੈ, 40% ਹਿੱਸਾ ਜਿਹੜਾ ਸਟੇਟ ਨੇ ਦੇਣਾ ਸੀ, ਉਹ ਸਾਰੇ ਦਾ ਸਾਰਾ ਹਿੱਸਾ ਪੰਜਾਬ ਸਰਕਾਰ ਹਰ ਸੰਸਥਾ ਨੂੰ ਦੇ ਚੁੱਕੀ ਆ। ਜੇਕਰ ਫਿਰ ਵੀ ਕਿਸੇ ਸੰਸਥਾ ਦਾ ਰਹਿੰਦਾ ਆ, ਮੇਰੀ ਉਹਨਾਂ ਸਿੱਖਿਆ ਸੰਸਥਾਵਾਂ ਨੂੰ ਅਪੀਲ ਹੈ, ਉਹ ਕਿਰਪਾ ਕਰਕੇ ਕਮਿਸ਼ਨ ਚੇਅਰ ਦੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਇਹ ਪੈਸਾ ਜਿਹੜਾ ਆ, ਜਾਂ ਵੈਲਫੇਅਰ ਡਾਇਰੈਕਟੋਰੇਟ ਨਾਲ ਸੰਪਰਕ ਕਰਨ, ਜੇਕਰ ਨਹੀਂ ਸੁਣਵਾਈ ਹੁੰਦੀ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹ ਪੈਸਾ ਹਰ ਸਿੱਖਿਆ ਸੰਸਥਾਵਾਂ ਨੂੰ 40% ਉਹ ਦਵਾਵਾਂਗੇ। ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਹੈ, ਜਿਹੜਾ ਬਾਕੀ 60% ਬਕਾਇਆ ਉਹ ਅੰਡਰ ਲਿਟੀਗੇਸ਼ਨ ਹੈ, ਕੋਰਟ ਦੇ ਵਿੱਚ ਕੇਸ ਅਧੀਨ ਹੈ। ਜਦੋਂ ਵੀ ਉਹਦਾ ਫੈਸਲਾ ਹੁੰਦਾ ਆ, ਉਹ ਵੀ ਪਹਿਲ ਦੇ ਆਧਾਰ ਤੇ ਸਿੱਖਿਆ ਸੰਸਥਾਵਾਂ ਨੂੰ ਦਵਾਇਆ ਜਾਏਗਾ। ਔਰ 60% ਦੇ ਪੈਸੇ ਬਾਰੇ ਅਸੀਂ ਇਹ ਗੱਲ ਨੈਸ਼ਨਲ ਕਮਿਸ਼ਨ ਨਾਲ ਵੀ ਸਾਂਝੀ ਕਰਕੇ।